ਪਾਰਟੀ ਸਾਨੂੰ ਆਮ ਆਦਮੀ ਦਾ ਵਧੀਆ ਲੱਗਿਆ ਜੀ। ਡੇਢ ਮਹੀਨਾ ਹੋ ਗਿਆ ਲਗਾਤਾਰ ਨਹਿਰ 'ਚ ਪਾਣੀ ਆ ਰਿਹਾ। ਉਹਨੇ ਵੀ ਕੰਮ ਕੀਤੇ ਜੀ।
ਤੇ ਕਾਂਗਰਸ?
ਕਾਂਗਰਸ ਵਾਲਿਆਂ ਨੇ ਵੀ ਥੋੜ੍ਹੇ ਬਹੁਤੇ ਕਰਿਆ ਜੀ। ਇਹਦਾ ਮੈਂ ਮੀਟਰ ਲਵਾਇਆ, ਬਿੱਲ ਫੜ ਕੇ ਸਾਂਭ ਦਿੰਦੇ ਹਾਂ।
ਰੁਜ਼ਗਾਰ ਚਾਹੀਦਾ ਜੀ।
ਰੁਜ਼ਗਾਰ ਚਾਹੀਦਾ।
ਹਾਂਜੀ, ਪਾਰਟੀ ਸਹੀ, ਆਮ ਪਾਰਟੀ।
ਕਿਉਂ?
ਵਧੀਆ, ਚੰਗੇ ਕੰਮ ਕਰ ਰਹੀ ਹੈ, ਆ ਰਹੀ ਆ, ਨਹਿਰ ਦਾ ਪਾਣੀ ਫੁੱਲ ਆ।
ਇਹ ਗੁਰਮੀਤ ਖੁੱਡੀਆਂ ਇੱਥੇ?
ਹਾਂਜੀ, ਪਹੁੰਚ ਕੇ ਗਏ ਆ। ਹਾਂ।
ਅੱਛਾ, ਮਿਲੇ ਤੁਸੀਂ? ਕਿਵੇਂ ਦਾ ਸੁਭਾਅ?
ਹਾਂਜੀ। ਚੰਗਾ ਜੀ, ਸੁਭਾਅ ਵਧੀਆ।
ਆਮ ਆਦਮੀ ਪਾਰਟੀ ਦੇ ਮੀਤ ਸਿੰਘ ਖੁੱਡੀਆਂ ਦੇ ਵੀ ਚੰਗੇ ਸੁਭਾਅ ਦੇ ਨੇ, ਜਦੋਂ ਮਿਲਦੇ ਆ ਵਧੀਆ ਖੜੇ ਹੋ ਕੇ ਮਿਲਦੇ ਆ ਜੀ। ਉਹਦਾ ਮਤਲਬ ਵੀ ਐਮਪੀ ਬਣੇ ਸੀ, ਐਨਕਾਊਂਟਰ ਹੋ ਗਿਆ ਸੀਗਾ ਜੀ ਵਿਚਾਰਿਆਂ ਦਾ। ਉਹ ਤਾਂ ਹੋ ਸਕਦਾ ਵੀ ਤੀਜੇ ਨੰਬਰ ਤੇ ਵੀ ਹੋ ਸਕਦਾ।
ਕਿਉਂ?
ਹਾਂਜੀ।
ਕਾਰਨ?
ਖੁੱਡੀਆਂ ਜਿੱਤੂਗਾ ਜੀ।
ਕਿਉਂ?
ਕੰਮ ਕਰਿਆ ਜੀ, ਇੱਕ ਬੰਦਾ ਨੇਕ ਇਨਸਾਨ ਹੈ।
ਉਹ ਫੇਰ ਦਾਂਗੇ ਦੁਬਾਰੇ ਫੇਰ ਜੀ।
ਅੱਛਾ।
ਹਾਂਜੀ।
ਸਾਨੂੰ ਪਾਣੀ ਦਾ ਬਹੁਤ ਵਧੀਆ ਹੋ ਗਿਆ ਜੀ, ਨਹਿਰ 'ਚ ਪਾਣੀ ਨਹੀਂ ਬੰਦ ਹੁੰਦਾ ਜੀ, ਵਧੀਆ ਨਹਿਰ ਬਣਾਤੀ। ਆਦਮੀ ਪਾਰਟੀ ਸਹੀ ਕਹਿਣਾ ਜੀ, ਨਹੀਂ ਮੇਰਾ ਮੁੰਡਾ ਲੱਗ ਹੀ ਨਹੀਂ ਸਕਦਾ ਸੀ ਅਕਾਲੀ ਦਲ, ਲਵਾ ਹੀ ਨਹੀਂ ਸਕਦਾ, ਨਾ ਅਕਾਲੀ ਨਾ ਕਾਂਗਰਸੀ। ਕਿਉਂ?
ਲੋਕ ਸਭਾ ਚੋਣਾਂ ਨੇ, ਲੋਕਾਂ ਤੋਂ ਜਾਣਨ ਦੇ ਲਈ ਉਹਨਾਂ ਦੇ ਘਰਾਂ ਦੇ ਵਿੱਚ, ਉਹਨਾਂ ਦੀ ਸੱਥਾਂ ਦੇ ਵਿੱਚ ਜਾਣਾ ਜ਼ਰੂਰੀ ਆ, ਤਾਂ ਇਸੇ ਕਰਕੇ ਮਾਨਸਾ ਦੇ ਪਿੰਡ ਮਾਨਖੇੜਾ ਪਹੁੰਚੇ ਆ ਤੇ ਅੱਜ ਜਾਣਕਾਰੀ ਲੈਂਦੇ ਆ ਵੀ ਕਿੰਨਾ ਮੁੱਦਿਆਂ ਤੇ ਲੋਕਾਂ ਨੂੰ ਲੱਗਦਾ ਵੀ ਚੋਣ ਹੋਣੀ ਚਾਹੀਦੀ ਹੈ ਤੇ ਕਿਹੜੀ ਪਾਰਟੀ ਨੇ ਪੰਜਾਬ ਦੇ ਭਲੇ ਦੀ ਗੱਲ ਕੀਤੀ ਹੈ। ਜਾਣਦੇ ਆ ਸਾਰੀਆਂ ਗੱਲਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਰਾਮ ਸਿੰਘ ਹੈ ਜੀ।
ਰਾਮ ਸਿੰਘ ਜੀ, ਇੰਨੇ ਵਾਰ ਵੋਟਾਂ ਪਾਈਆਂ, ਐਮਪੀ ਐਮਐਲਏ ਬਣਾਇਆ, ਕੋਈ ਪਾਰਟੀ ਸਹੀ ਲੱਗੀ ਹਾਲ ਤੱਕ?
ਪਾਰਟੀ ਤਾਂ ਜੀ ਜੇ ਕੋਈ ਕੰਮ ਕਰੂ ਉਹੀ ਸਹੀ ਲੱਗੂਗੀ।
ਤੇ ਕਿਹੜੀ ਪਾਰਟੀ ਦਾ ਕੰਮ ਸਹੀ ਲੱਗਿਆ?
ਪਾਰਟੀ ਸਾਨੂੰ ਆਮ ਆਦਮੀ ਦਾ ਵਧੀਆ ਲੱਗਿਆ ਜੀ।
ਕਿਉਂ ਜੀ?
ਕਿਉਂਕਿ ਹੁਣ ਆਹ ਸਾਡੇ ਸਾਹਮਣੇ ਡੇਢ ਮਹੀਨਾ ਹੋ ਗਿਆ ਲਗਾਤਾਰ ਨਹਿਰ 'ਚ ਪਾਣੀ ਆ ਰਿਹਾ।
ਹੂੰ
ਨਹਿਰਾਂ ਪੱਕੀਆਂ ਹੋ ਕੇ ਟੇਲਾਂ ਤੱਕ ਪਾਣੀ ਪਹੁੰਚ ਗਿਆ।
ਅੱਛਾ।
24 ਘੰਟੇ ਬਿਜਲੀ ਜਿਹੜੀ ਆ ਰਹੀ ਹੈ।
ਹੂੰ ਤੇ ਅਕਾਲੀ ਦਲ ਦਾ ਕੰਮ?
ਅਕਾਲੀ ਦਲ ਨੇ ਵੀ ਕੰਮ ਕੀਤੇ ਜੀ।
ਤੇ ਕਾਂਗਰਸ?
ਕਾਂਗਰਸ ਵਾਲਿਆਂ ਨੇ ਵੀ ਥੋੜ੍ਹੇ ਬਹੁਤੇ ਕਰਿਆ ਜੀ, ਲਾਰੇ ਲੱਪੇ ਰੱਖੇ।
ਹੁਣ ਲਾਰਿਆਂ ਜਾਉਂਗੇ?
ਲਾਰਿਆਂ 'ਚ ਤਾਂ ਕੋਈ ਨਹੀਂ ਆਉਂਦਾ ਜੀ ਉਦੋਂ ਬਾਅਦ।
ਹੁਣ ਸਿਆਣੇ ਹੋ ਗਏ?
ਸਿਆਣੇ ਆਪੇ ਹੋ ਗਏ ਜੀ। ਧੱਕੇ ਹਾਂਜੀ।
ਕਹਿੰਦੇ ਟੱਕਰਾਂ ਖਾ ਖਾ ਕੇ ਸਿਆਣੇ ਹੋਏ। ਹਾਂਜੀ।
ਹਾਂਜੀ।
ਹੁਣ ਕਿੰਨਾ ਕੁ ਫਰਕ ਲੱਗਦਾ ਜਿਹੜਾ ਬਦਲਾਅ ਸੋਚ ਕੇ ਲਿਆਂਦਾ ਸੀ ਉਹਦੇ ਨਾਲ ਰਾਸ ਆਇਆ ਬਦਲਾਅ?
ਹੈਗਾ ਫਰਕ ਜੀ, ਫਰਕ ਹੈਗਾ ਜੀ।
ਹਾਂਜੀ। ਲਾਈਟ ਲੂਟ ਦਾ ਮਾਹੌਲ?
ਹਾਂ, ਬਿਜਲੀ ਪੂਰੀ ਆ ਰਹੀ ਆ, ਮੋਟਰਾਂ ਟਿਊਬਵੈੱਲ ਬਿੱਲ ਮਾਫ ਆ।
ਬਿੱਲ? ਅੱਛਾ।
ਜਿੱਦੇ ਦਾ ਮੈਂ ਮੀਟਰ ਲਵਾਇਆ, ਬਿੱਲ ਫੜ ਕੇ ਸਾਂਭ ਦਿੰਦੇ ਹਾਂ।
ਪਹਿਲਾਂ ਕਿੰਨਾ ਕੁ ਆਉਂਦਾ ਹੁੰਦਾ ਸੀ ਬਿੱਲ?
ਪਹਿਲਾਂ ਜੀ ਸਾਨੂੰ 4,500 5,000 ਰੁਪਈਆ ਆ ਜਾਂਦਾ ਸੀ।
ਅੱਛਾ।
ਸਾਡਾ ਹੁਣ ਦੇਖ ਲਓ 12 ਮਹੀਨਾ।
ਹੁਣ ਸੌਖੇ ਹੋ ਗਏ?
ਹਾਂਜੀ।
ਅੱਛਾ, ਕਿਤੇ ਨਾ ਕਿਤੇ ਫਾਇਦਾ ਤਾਂ ਹੋਇਆ।
ਪਹਿਲਾਂ ਤਾਂ ਜਦੋਂ ਬਿਜਲੀ ਵਾਲੇ ਬਿੱਲ ਕੱਢਣ ਆ ਜਾਂਦੇ ਤਾਪ ਚੜ੍ਹ ਜਾਂਦਾ ਸੀ
ਅੱਛਾ, ਵੀ ਬਿੱਲ ਬਣੂਗਾ।
ਵੀ ਆ ਗਿਆ 5,000।
ਹੁਣ
ਹੁਣ ਹੱਸ ਕੇ ਪੇਟੀ ਦੇ ਵਿੱਚ ਸਾਂਭ ਦਿੰਦੇ ਹਾਂ ਟਰੰਕ 'ਚ।
ਵੀ ਫ੍ਰੀ ਤਾਂ ਹੈਗਾ ਹੀ ਆ।
ਜਿੱਦੇ ਕਿਤੇ ਕਿਤੇ ਨਹੀਂ ਭਰਿਆ ਜੀ ਅੱਜ ਤੱਕ ਜਿੱਦੇ ਦਾ ਮੀਟਰ ਲੱਗਾ।
ਅੱਛਾ, ਇੱਥੋਂ ਉਮੀਦਵਾਰ ਗੁਰਮੀਤ ਖੁੱਡੀਆਂ ਖੜੇ ਹੋਏ ਨੇ, ਪਤਾ ਹੈ?
ਹਾਂਜੀ।
ਮਿਲੇ ਹੋ ਕਦੇ?
ਨਹੀਂ ਮਿਲੇ ਨਹੀਂ।
ਕਿਵੇਂ ਲੱਗਦਾ ਬੰਦਾ?
ਦੇਖੋ ਜੀ, ਹਾਲੇ ਤੱਕ ਮਿਲੇ ਨਹੀਂ ਆਪਾਂ।
ਅੱਛਾ।
ਹਾਂਜੀ, ਉਸ ਤੋਂ ਬਾਅਦ ਪਤਾ ਲੱਗੂਗਾ।
ਅੱਛਾ ਅੱਛਾ।
ਹਾਂਜੀ।
ਬਾਈ ਜੀ, ਕੀ ਨਾਮ ਹੈ?
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ?
ਅਮਨਦੀਪ ਸਿੰਘ ਜੀ।
ਅਮਨਦੀਪ, ਰੁਜ਼ਗਾਰ ਚਾਹੀਦਾ ਜਾਂ ਮੁਫਤ?
ਗੁਜ਼ਾਰ ਚਾਹੀਦਾ ਜੀ।
ਰੁਜ਼ਗਾਰ ਚਾਹੀਦਾ।
ਹਾਂਜੀ।
ਤੇ ਕਿਹੜੀ ਪਾਰਟੀ ਦਾ ਕੰਮ ਸਹੀ ਲੱਗਿਆ ਹੁਣ ਤੱਕ?
ਪਾਰਟੀ ਸਹੀ, ਆਮ ਪਾਰਟੀ।
ਕਿਉਂ?
ਵਧੀਆ, ਚੰਗੇ ਕੰਮ ਕਰ ਰਹੀ ਆ, ਵਧੀਆ ਚੱਲ ਰਹੀ ਆ ਹਜੇ ਤੱਕ।
ਕੀ ਕੀ ਕਰਤਾ ਪਿੰਡ 'ਚ?
ਵਧੀਆ, ਹਜੇ ਕੰਮ ਚਲਾ ਰੱਖਿਆ ਜੀ, ਚੰਗਾ ਕੰਮ।
ਅੱਛਾ, ਲਾਈਟ ਲੂਟ ਦਾ?
ਹਾਂਜੀ। ਲਾਈਟ ਬਹੁਤ ਫੁੱਲ ਆ ਰਹੀ ਆ, ਵਧੀਆ ਖੇਤਾਂ ਵਾਲੀ ਆ ਰਹੀ ਆ, ਨਹਿਰ ਦਾ ਪਾਣੀ ਫੁੱਲ ਆ, ਬਿੱਲ ਮਾਫ ਆ।
ਹੂੰ ਹੂੰ ਬਿੱਲ? ਅੱਛਾ
ਵਧੀਆ ਅਲਝਾ ਚੰਗੇ ਦਿੰਦੇ ਆ, ਚੰਗਾ ਕੰਮ ਆ।
ਅੱਛਾ, ਬਦਲਾਅ ਦਾ ਫਾਇਦਾ ਹੋ ਗਿਆ?
ਬਲਦਾ ਦਾ ਫਾਇਦਾ ਜੀ।
ਤੇ ਐਤਕੀ ਫਿਰ ਕੀ ਕਹਿੰਦੀ ਹਵਾ?
ਐਤਕੀ ਵਧੀਆ ਇਹਨਾਂ ਦੀ ਫੇਰ ਬਣੂ ਸਰਕਾਰ ਆਪਣੀ, ਐਮਪੀ ਜਿੱਤਣਗੇ ਹਾਂ ਆਮ ਪਾਰਟੀ ਦੇ।
ਆਮ ਆਦਮੀ ਦੀ। ਅੱਛਾ, ਆਏ ਆ ਗੁਰਮੀਤ ਖੁੱਡੀਆਂ ਇੱਥੇ?
ਹਾਂਜੀ। ਹਾਂਜੀ, ਪਹੁੰਚ ਕੇ ਗਏ ਆ। ਹਾਂ ਹਾਂਜੀ, ਚੰਗਾ ਜੀ, ਸੁਭਾਅ ਵਧੀਆ।
ਅੱਛਾ, ਮਿਲੇ ਹੋ ਤੁਸੀਂ? ਕਿਵੇਂ ਦਾ ਸੁਭਾਅ ਖੁੱਡੀਆਂ ਦਾ?
ਹਾਂਜੀ, ਵਧੀਆ, ਜਿੱਤ ਕੇ ਦੁਬਾਰਾ ਫੇਰ ਸਾਡੇ ਆ ਕੇ ਜਾਣ ਲੱਗਰ ਖੇੜੇ 'ਚ। ਚੰਗਾ ਜੀ, ਵਧੀਆ, ਠੀਕ ਆ, ਬੁਲਾਰਾ ਠੀਕ ਆ, ਚੰਗਾ ਬੰਦਾ, ਇਮਾਨਦਾਰ ਆ, ਵਧੀਆ ਬੰਦਾ।
ਅੱਛਾ ਅੱਛਾ ਅੱਛਾ, ਕਰਾਉਂਗੇ ਫਿਰ ਖੁੱਡੀਆਂ ਖੁੱਡੀਆਂ?
ਹਾਂ ਵਧੀਆ। ਹਾਂਜੀ, ਵਧੀਆ ਵਧੀਆ, ਅਸੀਂ ਪਾਵਾਂਗੇ ਵੋਟਾਂ ਜੀ ਆਪਣੇ ਖੁੱਡੀਆਂ ਨੂੰ ਜੀ।
ਅੱਛਾ, ਐਤਕੀ ਫਿਰ ਕਿਹਨੂੰ? ਓਕੇ।
ਹਾਂਜੀ।
ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਗੁਰਦੀਪ ਸਿੰਘ ਜੀ।
ਪ੍ਰਦੀਪ ਜੀ, ਕੀ ਲੱਗਦਾ ਫਿਰ ਕਿਹੜੀ ਪਾਰਟੀ ਦਾ ਕੰਮ ਸਹੀ ਲੱਗਿਆ?
ਆਮ ਆਦਮੀ ਪਾਰਟੀ ਦੇ ਜੀ।
ਸਾਰੇ ਆਮ ਵਾਲੇ ਹੀ ਲੱਗਦੇ ਹੋ।
ਹਾਂਜੀ,
ਸਾਰਾ ਪਿੰਡ ਹੀ ਆਮ ਵਾਲਾ ਹੈ?
ਸਾਰਾ ਪਿੰਡ ਹੀ ਆਮ ਵਾਲਾ ਜੀ। ਵੋਟਾਂ ਸਾਡੀਆਂ ਵਧੀਆ ਸੀ ਜੀ, ਐਮਐਲਏ ਵਾਲੇ 130 ਜੀ।
ਹੂੰ
ਵਧੀਆ ਚੰਗੇ ਨੇਕ ਇਨਸਾਨ ਆ ਸਾਡੇ ਐਮਐਲਏ ਸਾਹਿਬ ਵੀ, ਤੇ ਗੁਰਮੀਤ ਸਿੰਘ ਖੁੱਡੀਆਂ ਦੇ ਵੀ ਚੰਗੇ ਸੁਭਾਅ ਦੇ ਨੇ, ਜਦੋਂ ਮਿਲਦੇ ਆ ਵਧੀਆ ਖੜੇ ਹੋ ਕੇ ਮਿਲਦੇ ਆ ਜੀ।
ਹੂੰ ਹੂੰ
ਬਾਕੀ ਇਹਨਾਂ ਦੇ ਪਰ ਪਿਛੋਕੜ ਚੰਗਾ, ਇਮਾਨਦਾਰ ਬੰਦੇ ਨੇ, ਚੰਗੇ ਨੇ।
ਹੂੰ ਇਹਨਾਂ ਦੇ ਪਿਤਾ ਜਗਦੇਵ ਸਿੰਘ ਬਾਰੇ ਜਾਣ?
ਹਾਂ ਹਾਂ, ਜਗਦੇਵ ਸਿੰਘ, ਹਾਂ ਖੁੱਡੀਆਂ ਜੀ। ਹਾਂ ਹਾਂ, ਚੰਗੀ ਤਰ੍ਹਾਂ ਸੁਣਿਆ ਜੀ।
ਹਾਂ, ਸੁਣਿਆ ਉਹਨਾਂ ਬਾਰੇ? ਕੀ ਸੁਣਿਆ?
ਉਹਨਾਂ ਦਾ ਮਤਲਬ ਵੀ ਐਮਪੀ ਬਣੇ ਸੀ, ਐਨਕਾਊਂਟਰ ਹੋ ਗਿਆ ਸੀਗਾ ਜੀ ਵਿਚਾਰਿਆਂ ਦਾ, ਪਤਾ ਨਹੀਂ ਲੱਗਿਆ।
ਹਾਂ, ਨਹੀਂ ਨਹੀਂ, ਉਹ ਨਹਿਰ 'ਚ ਕਹਿੰਦੇ ਵੀ ਕੋਈ।
ਹਾਂ ਹਾਂ, ਨਹਿਰ 'ਚ ਹੀ ਕਰਤਾ ਸੀ ਨਾ ਐਨਕਾਊਂਟਰ ਜੀ, ਨਹਿਰ 'ਚ ਫਿਰ ਲਾਸ਼ ਤੇ ਆਈ ਉਹਨਾਂ ਦੀ ਜੀ।
ਹੂੰ ਅੱਛਾ। ਹੂੰ
ਉਸ ਕਰਕੇ ਫਿਰ ਪਰਿਵਾਰ ਆਪਦੇ ਕੰਮ ਲੱਗਿਆ ਰਿਹਾ ਜੀ, ਚੰਗੇ ਸੀ।
ਹੂੰ
ਚਲੋ ਹੁਣ ਲੋਕਾਂ ਨੇ ਉਹਨਾਂ ਨੂੰ ਸੇਵਾ ਦਾ ਮੌਕਾ ਦਿੱਤਾ ਗਾ, ਹੁਣ ਇਹ ਤੋਂ ਵਧੀਆ ਹੋਰ ਮੌਕਾ ਲੋਕ ਦੇਣ ਤਾਂ ਬਣਾਵਾਂਗੇ ਜੀ।
ਹੂੰ ਬਣਾਉਂਗੇ ਹੁਣ? ਅੱਛਾ, ਸਾਰੇ ਪਿੰਡ ਦੀ ਹਵਾ ਕੀ ਹੈ?
ਹਾਂ, ਸਾਰੇ ਪਿੰਡ ਦੀ ਬਹੁਤ ਵਧੀਆ ਹਵਾ ਹੈ ਜੀ, ਚੰਗੀ। ਹਾਂਜੀ, ਆਪਣੇ ਗੁਰਮੀਤ ਸਿੰਘ ਖੁੱਡੀਆਂ ਨੇ।
ਅੱਛਾ, ਕਿਹਦੇ ਵੱਲ? ਅੱਛਾ, ਤੇ ਅਕਾਲੀ ਦਲ?
ਕੱਲ੍ਹ ਗੱਲ ਤਾਂ ਹੋ ਸਕਦਾ ਵੀ ਤੀਜੇ ਨੰਬਰ ਤੇ ਵੀ ਹੋ ਸਕਦਾ ਜੀ।
ਕਿਉਂ, ਕਾਰਨ ਕੀ ਹੈ?
ਹਾਂਜੀ, ਕਾਰਨ ਤਾਂ ਇਹ ਹੈ ਨਾ ਜੀ ਵੀ ਮਤਲਬ ਰਾਜਨੀਤੀ ਉਹ ਐਸ ਦੀ ਵਾਲੀ ਕਰਦੇ ਆ ਜੀ, ਵੋਟ ਪਾਟ ਦੀ।
ਹੂੰ ਹੂੰ
ਹੋਰ ਐ ਨਹੀਂ ਵੀ ਲੋਕਾਂ ਦੇ ਚੰਗੇ ਫੈਸਲੇ ਹੋਣ ਜਾਂ ਲੋਕ ਇੱਕ ਮੁੱਖੀ ਰਹਿਣ, ਇਹ ਨਹੀਂ ਗੇ।
ਹੂੰ
ਇਸ ਕਰਕੇ ਲੋਕ ਥੋੜ੍ਹੇ ਜਿਹੇ ਰਹਿੰਦੇ ਆ।
ਅੱਛਾ
ਮੈਂ ਵੀ ਪਹਿਲਾਂ ਅਕਾਲੀ ਦਲ 'ਚ ਹੀ ਸੀਗਾ ਜੀ।
ਅੱਛਾ।
ਬੀਬੀ ਨੂੰ ਮੈਂ <clears throat> ਵੋਟਾਂ ਪਾ ਗਿਆ ਜਦੋਂ ਪਹਿਲੀ ਵਾਰ ਬਣੀ ਹੈ, ਦੂਜੀ ਵਾਰ ਵੀ ਪਾ ਗਿਆ। ਫਿਰ ਪਿੰਡ ਦੇ ਵਿੱਚ ਮੇਰਾ ਜੀ ਇਹਨਾਂ ਨਾਲ ਮਤਲਬ ਆਪਣਾ ਜਾਤਕ ਸੂਚੀ ਪਿੱਛੇ ਕੋਈ ਰੌਲਾ ਪੈ ਗਿਆ ਤੇ ਵਰਕਰਾਂ ਨੇ ਮੇਰੀ ਗੱਲ ਨਹੀਂ ਸੁਣੀ।
ਹੂੰ
ਫਿਰ ਇਹਨਾਂ ਨੂੰ ਮੇਰਾ ਫਰਕ, ਮੈਂ 17 ਜਾ ਕੇ ਆਮ ਚ ਬਾਕੀ।
ਅੱਛਾ, ਵੀ ਕਿਤੇ ਨਾ ਕਿਤੇ ਗੱਲ ਨਹੀਂ ਸੁਣੀ ਤਾਂ ਕਰਕੇ ਉਧਰ ਜਾਣਾ ਪਿਆ।
ਹਾਂ, ਜਾਣਾ ਪੈ ਗਿਆ ਜੀ।
ਅੱਛਾ, ਤੇ ਹੁਣ ਸਹੀ ਲੱਗਦੀ ਪਾਰਟੀ ਇਹ?
ਹਾਂ ਜੀ, ਪਾਣੀ ਬਹੁਤ ਵਧੀਆ ਲੱਗਦੀ ਜੀ।
ਕਾਂਗਰਸ ਦਾ ਕਿਵੇਂ ਦੇਖਦੇ ਹੋ?
ਕਾਂਗਰਸ ਦਾ ਮੁਫਰ ਸਾਹਿਬ ਸਾਡੇ ਵਿਆਹੇ ਨੇ ਜੀ ਇੱਥੇ, ਪਰ ਹੈ ਨਹੀਂ ਜੀ ਇੰਨਾ ਆਧਾਰ।
ਹੂੰ
ਹਾਂ ਹਾਂ, ਇੱਕ ਵਾਰੀ ਮੈਂ ਜਦੋਂ ਔਚ 'ਚ ਹੋਏ ਸੀਗੇ ਜੀ ਖੜੇ, ਆਜ਼ਾਦ ਹੋਏ ਨੇ, ਉਦੋਂ ਸਾਡੀਆਂ ਵੋਟਾਂ ਵਧੀਆਂ ਜੀ 100।
ਅੱਛਾ, ਇੰਨਾ ਕੰਮ ਨੇ। ਹੂੰ ਹੂੰ
ਮੁੜ ਕੇ ਤਾਂ ਕਰਮਾਂ ਵਾਲੇ ਸਰਕਾਰਾਂ 'ਚ ਵੀ ਰਹਿ ਗਏ, ਹੋਰ ਸਾਡੇ ਪਿੰਡ ਵੋਟ ਹੀ ਨਹੀਂ ਜੀ ਵਧੀਆ ਉਹਨਾਂ ਦੀ।
ਅੱਛਾ ਜੀ।
ਹਾਂਜੀ।
ਅੱਛਾ ਬਾਈ ਜੀ, ਕੀ ਨਾਮ ਹੈ?
ਬਲਵਿੰਦਰ ਸਿੰਘ ਜੀ।
ਬਲਵਿੰਦਰ ਜੀ, ਕੀ ਲੱਗਦਾ ਫਿਰ?
ਖੁੱਡੀਆਂ ਜਿੱਤੂਗਾ ਜੀ।
ਕਿਉਂ,
ਕੰਮ ਕਰਿਆ ਜੀ, ਇੱਕ ਬੰਦਾ ਨੇਕ ਇਨਸਾਨ ਹੈ।
ਕੀ ਕੰਮ ਕਰ? ਹੂੰ
ਸਰਕਾਰ ਨੇ, ਮੈਂ ਤਾਂ ਬਿੱਲ ਭਰਦਾ ਹੀ ਮਰ ਗਿਆ ਜੀ ਬਿਜਲੀ ਦਾ, ਉਹੀ ਨਹੀਂ ਲੋਟ ਆਇਆ।
ਹੂੰ
9000 ਤਨਖਾਹ ਮੇਰੀ, ਬਿੱਲ ਹੀ ਨਹੀਂ ਲੋਟ ਆਉਂਦਾ ਸੀ। ਜਿੱਦਾਂ ਦੀ ਸਰਕਾਰ ਆਈ ਹੈ, ਨਜ਼ਾਰਾ ਦੇਤਾ।
ਅੱਛਾ, ਫਿਰ ਕਿਹਨੂੰ ਜਿਤਾਉਂਗੇ?
ਖੁੱਡੀਆਂ ਸਾਹਿਬ ਨੂੰ ਜੀ।
ਕਰਾ ਦੂੰਗੇ ਬੱਲੇ ਬੱਲੇ?
ਬਿਲਕੁਲ ਜੀ, ਸਾਰੇ ਲੋਕ ਹੀ ਕਰਾਉਣਗੇ।
ਕਿਹਦੀ? ਕਿਹਦੀ?
ਖੁੱਡੀਆਂ ਦੀ।
ਝਾੜੂ ਫੇਰ ਦਾਂਗੇ ਦੁਬਾਰੇ ਫੇਰ ਜੀ।
ਅੱਛਾ, ਹੈ ਜੀ।
ਝਾੜੂ ਫੇਰ ਦਾਂਗੇ ਦੁਬਾਰੇ ਫੇਰ ਜੀ।
ਅੱਛਾ, ਤੇ ਅਕਾਲੀ ਦਲ ਦਾ ਕਿਵੇਂ ਦੇਖਦੇ ਹੋ?
ਹਾਂਜੀ।
ਅਕਾਲੀ ਦਲ ਵੀ ਠੀਕ ਆ, ਪਰ ਡਾਊਨ ਹੀ ਆ, ਸਥਿਤੀ ਕੋਈ ਚੰਗੀ ਨਹੀਂ।
ਅੱਛਾ, ਇੱਧਰ ਪਿੰਡਾਂ 'ਚ ਕਿਵੇਂ?
ਹੂੰ। ਇਹਨਾਂ ਨੇ ਕੰਮ ਬਹੁਤ ਕੀਤੇ ਆ ਜੀ। ਨਹਿਰ ਦਾ ਸਾਡੇ ਪਾਣੀ ਦੀ ਬਹੁਤ ਵੱਡੀ ਕਿੱਲਤ ਸੀ, ਨਹਿਰ ਹੀ ਨਹੀਂ ਬੰਦ ਹੋਈ, ਬਿਜਲੀ ਨਹੀਂ ਗਈ, ਬਿਜਲੀ ਦਿੱਤੀ ਵੀ ਫੁੱਲ, ਦਿੱਤੀ ਵੀ ਫਰੀ।
ਅੱਛਾ, ਹੂੰ, ਅੱਛਾ,
ਸਾਰੇ ਹੀ ਕੰਮ ਠੀਕ ਆ।
ਤੇ ਹੁਣ ਐਤਕੀ ਫਿਰ ਹਵਾ ਪੂਰੀ ਆ ਪਿੰਡ 'ਚ?
ਫੁੱਲ ਹਵਾ ਜੀ,
ਇੱਧਰਲੇ ਪਿੰਡਾਂ 'ਚ ਕੀ ਕਹਿੰਦਾ ਮਾਹੌਲ?
ਪੂਰਾ ਮਾਹੌਲ ਆ ਜੀ, ਖੁੱਡੀਆਂ ਜਿੱਤੂਗਾ।
ਅੱਛਾ, ਕੀ ਨਾਮ ਹੈ ਜੀ?
ਹੂੰ।
ਜਗਦੀਪ ਸਿੰਘ ਜੀ।
ਜਗਦੀਪ ਜੀ, ਕਿਵੇਂ ਦੇਖਦੇ ਹੋ ਫਿਰ, ਮੁਫਤ ਚਾਹੀਦਾ ਕਿ ਰੁਜ਼ਗਾਰ?
ਮੁਫਤ ਵਾਲਾ ਵੀ ਠੀਕ ਹੈ ਜੀ, ਰੁਜ਼ਗਾਰ ਤਾਂ ਉਹਦਾ ਕਰਨਾ ਹੀ ਕਰਨਾ ਜੀ।
ਹੂੰ।
ਹੁਣ ਜਿਹੜਾ ਕੁਛ ਕਰੀ ਜਾਂਦੇ ਉਹ ਵੀ ਠੀਕ ਹੈ ਜੀ, ਵਧੀਆ ਜੀ। ਜਿਹੜਾ ਹੁਣ ਬਿੱਲ ਵਾਲੀ ਮਾਫੀ ਹੋ ਗਈ, ਉਹ ਵੀ ਵਧੀਆ ਹੋ ਗਿਆ ਜੀ।
ਕਿਹੜੀ? ਹੂੰ।
ਤੇ ਬਾਕੀ ਸਾਨੂੰ ਪਾਣੀ ਦਾ ਬਹੁਤ ਵਧੀਆ ਹੋ ਗਿਆ ਜੀ, ਨਹਿਰ 'ਚ ਪਾਣੀ ਨਹੀਂ ਬੰਦ ਹੁੰਦਾ ਜੀ, ਵਧੀਆ ਨਹਿਰ ਬਣਾਤੀ। ਸਾਡੇ ਟਾਇਲ 'ਤੇ ਪਾਣੀ ਫੁੱਲ ਆਉਣ ਲੱਗ ਗਿਆ, ਪਰ ਸਾਡੇ ਪਾਣੀ ਨਹੀਂ ਪਹੁੰਚਦਾ ਸੀਗਾ ਜੀ।
ਅੱਛਾ।
ਇੱਕ ਜਿਹੜੀ ਇੱਕ ਰਿਸ਼ਵਤਾਂ ਬੰਦ ਕਰਤਾ ਜੀ, ਉਹ ਬਹੁਤ ਵਧੀਆ ਕੰਮ ਹੋਇਆ ਜੀ ਇਹਨਾਂ ਦਾ।
ਅੱਛਾ,
ਮੇਰਾ ਮੁੰਡਾ ਮੁਲਾਜ਼ਮ ਲੱਗਾ ਜੀ, ਮੇਰਾ 1 ਰੁਪਈਆ ਨਹੀਂ ਲੱਗਿਆ ਹੈਗਾ ਜੀ ਕੋਈ, ਆਪਦੇ ਨੰਬਰਾਂ ਦੇ ਆਧਾਰ 'ਤੇ ਲੱਗਿਆ ਵਧੀਆ ਜੀ।
ਹੂੰ। ਅੱਛਾ, ਕਿਹੜੀ ਪਾਰਟੀ ਦਾ ਕੰਮ ਸਹੀ ਗਿਣਦੇ ਹੋ ਤੁਸੀਂ, ਕਿਹੜੀ ਪਾਰਟੀ ਨੂੰ?
ਮੈਂ ਤਾਂ ਆਮ ਆਦਮੀ ਪਾਰਟੀ ਸਹੀ ਕਹਿਣਾ ਜੀ। ਨਹੀਂ ਮੇਰਾ ਮੁੰਡਾ ਲੱਗ ਹੀ ਨਹੀਂ ਸਕਦਾ ਸੀ ਅਕਾਲੀ ਦਲ, ਲਵਾ ਹੀ ਨਹੀਂ ਸਕਦਾ, ਨਾ ਅਕਾਲੀ ਨਾ ਕਾਂਗਰਸੀ। ਕਿਉਂ ਮੈਂ ਗਰੀਬ ਬੰਦਾ ਸੀ, ਮੇਰੇ ਕੋਲ ਪੈਸਾ ਇੰਨਾ ਹੈ ਨਹੀਂ ਸੀ।
ਅੱਛਾ, ਪਹਿਲਾਂ ਕੀ ਚੱਲਦਾ ਸੀ? ਅੱਛਾ,
ਉਹ 15 15 20 20 ਲੱਖ ਰੁਪਈਆ ਮੰਗੀ ਜਾਂਦੇ।
ਪਹਿਲਾਂ ਕੀ ਚੱਲਦਾ ਸੀ?
ਪਹਿਲਾਂ ਤਾਂ ਮੈਂ ਅਕਾਲੀਆਂ ਕੰਨੀ ਸੀਗਾ ਜੀ ਪਹਿਲਾਂ ਵੀ।
ਅੱਛਾ।
ਇਹਨਾਂ ਤਾਂ ਮੇਰਾ ਇੱਕ ਰਾਸ਼ਨ ਕਾਰਡ ਵੀ ਨਹੀਂ ਬਣਾ ਕੇ ਦਿੱਤਾ ਸੀਗਾ, ਇਹਨਾਂ ਨੇ ਆਪਦੇ ਕੋਲ ਰੱਖਿਆ ਇਹਨਾਂ ਨੇ, ਰਾਸ਼ਨ ਕਾਰਡ ਮੇਰਾ ਹੈਗਾ ਸੀਗਾ, ਉਹ ਵੀ ਨਹੀਂ ਮੈਨੂੰ ਦਿੱਤਾ ਸੀ ਅਕਾਲੀ ਸਰਕਾਰ ਨੇ ਤਾਂ ਜੀ।
ਅੱਛਾ। ਅੱਛਾ, ਫਿਰ ਰੁੱਸ ਕੇ ਉੱਧਰ ਭੱਗੇ ਹੈ।
ਹਾਂਜੀ, ਅਸੀਂ ਫਿਰ ਉਧਰ ਜਮ੍ਹਾਂ ਪੂਰੇ, ਸਾਡਾ ਕੋਈ ਰੁਪਈਏ ਦਾ ਕੰਮ ਵੀ ਨਹੀਂ ਕਰਿਆ ਜੀ, ਪੈਸੇ ਲੈ ਕੇ ਵੀ ਨਹੀਂ ਕੰਮ ਕਰਦੇ ਸੀਗੇ ਜੀ ਕੋਈ।
ਅੱਛਾ, ਪੈਸੇ ਚੱਲਦੇ ਸੀ ਉਦੋਂ?
ਪੈਸੇ ਅਕਾਲੀਆਂ ਵੇਲੇ ਵਾਧੂ ਹੀ ਚੱਲਦੇ ਸੀਗੇ ਜੀ, ਹੁਣ ਕੋਈ ਰੁਪਈਆ ਵੀ ਨਹੀਂ ਚੱਲਦਾ ਜੀ।
ਹੁਣ ਸਿਫਾਰਿਸ਼ ਵੀ ਨਹੀਂ ਲੋੜ?
ਕੋਈ ਸਿਫਾਰਸ਼ ਦੀ ਕਾਸੇ ਦੀ ਲੋੜ ਨਹੀਂ ਪੈਂਦੀ ਜੀ ਕੋਈ।
ਅੱਛਾ।
ਪੰਜਾਬ ਪੁਲਿਸ 'ਚ ਮੁੰਡਾ ਭਰਤੀ ਹੋਇਆ ਜੀ ਇਹਦਾ।
ਹਾਂਜੀ, ਪੰਜਾਬ ਪੁਲਿਸ 'ਚ ਮੁੰਡਾ ਭਰਤੀ ਜੀ ਆਪਣਾ, 1 ਰੁਪਈਆ ਕੋਈ ਲੱਗਿਆ ਨਹੀਂ, ਕਿਸੇ ਨੇ ਰੁਪਈਆ ਮੰਗਿਆ ਵੀ ਨਾ ਜੀ ਆਪਾਂ ਦਿੱਤਾ ਕੋਈ।
ਅੱਛਾ, ਤਾਂ ਇਸੇ ਤਰ੍ਹਾਂ ਲੋਕਾਂ ਦੀ ਸੱਥ ਦੇ ਵਿੱਚ ਜਾਂਦੇ ਆ, ਲੋਕਾਂ ਤੋਂ ਜਾਣਦੇ ਆ ਵੀ ਕਿਹੜੀ ਸਰਕਾਰ ਨੇ ਵਾਕਈ ਹੀ ਕੰਮ ਕੀਤਾ ਹੈ।
ਮੇਰੇ ਨੰਬਰ
ਪਿੰਡ ਮਾਨਖੇੜਾ ਸੀ। ਆਪਣੀ ਰਾਏ ਕਰਿਓ ਕਮੈਂਟਾਂ 'ਚ ਸਾਂਝੀ। ਮਿਲਦੇ ਹਾਂ ਇੱਕ ਨਵੀਂ ਸੱਥ ਨਵੀਂ ਵੀਡੀਓ ਦੇ ਨਾਲ। ਧੰਨਵਾਦ।